ਕੇਂਦਰ ਸਰਕਾਰ ਵੱਲੋਂ ਜਾਰੀ ਆਰਡੀਨੈਂਸ ਬਿੱਲਾਂ ਨੂੰ ਲੈ ਕੇ ਪੰਜਾਬ ਦੇ ਕਿਸਾਨ ਰੇਲਵੇ ਟਰੈਕ ਉੱਤੇ ਪੱਕੇ ਧਰਨੇ ਲਗਾ ਕੇ ਬੈਠੇ ਹਨ। ਉੱਥੇ ਹੀ ਕਿਸਾਨਾਂ ਵੱਲੋਂ ਰਾਤ ਅਤੇ ਦਿਨ ਦਾ ਚਾਹ ਅਤੇ ਭੋਜਨ ਰੇਲਵੇ ਸਟੇਸ਼ਨ ਤੇ ਹੀ ਬਣਾਇਆ ਜਾ ਰਿਹਾ ਹੈ। ਇਸੇ ਤਰ੍ਹਾਂ ਹੀ ਤਬਲਾਨ ਵਿਖੇ ਪੱਕਾ ਧਰਨਾ ਲਾਈ ਬੈਠੇ ਕਿਸਾਨ ਆਗੂ ਹਰਮੇਲ ਸਿੰਘ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪਹਿਲਾਂ ਇਹ ਧਰਨਾ ਸਾਡੇ ਵੱਲੋਂ ਰੇਲਵੇ ਟਰੈਕ ਨਾਭਾ ਵਿੱਚ ਲਗਾਇਆ ਗਿਆ ਸੀ, ਪਰ ਮੋਦੀ ਸਰਕਾਰ ਤੇ ਕੋਈ ਅਸਰ ਨਹੀਂ ਹੋਇਆ। ਅਸੀਂ ਇਹ ਸੰਘਰਸ਼ ਨੂੰ ਹੋਰ ਤੇਜ਼ ਕਰਦਿਆਂ ਇਹ ਧਰਨਾ ਇੱਕ ਅਕਤੂਬਰ ਤੋਂ ਤਬਲਾਨ ਰੇਲਵੇ ਸਟੇਸ਼ਨ ਤੇ ਜਾਰੀ ਹੈ। ਉਹਨਾਂ ਇਹ ਵੀ ਕਿਹਾ ਕਿ ਰੇਲਵੇ ਟਰੈਕ ਤੇ ਦਿਨ ਰਾਤ ਦਾ ਪੱਕਾ ਮੋਰਚਾ ਜਾਰੀ ਹੈ। ਉਹਨਾਂ ਕਿਹਾ ਕਿ ਸਾਡੀਆਂ ਕਿਸਾਨ ਜਥੇਬੰਦੀਆਂ ਵੱਲੋਂ ਪੂਰੇ ਪੰਜਾਬ ਵਿੱਚ ਚਾਲੀ ਪੰਤਾਲੀ ਜਗ੍ਹਾ ਪੱਕੇ ਮੋਰਚੇ ਲਗਾਏ ਹੋਏ ਹਨ। ਪੰਜਾਬ ਵਿੱਚ ਚਾਰ ਜਗ੍ਹਾ ਰੇਲਾਂ ਨੂੰ ਵੀ ਰੋਕਿਆ ਹੋਇਆ ਹੈ। ਉਹਨਾਂ ਨੇ ਮੋਦੀ ਸਰਕਾਰ ਨੂੰ ਚੇਤਾਵਨੀ ਦਿੰਦੇ ਕਿਹਾ ਕਿ ਉਹ ਦੁਸਹਿਰਾ, ਦੀਵਾਲੀ, ਲੋਹੜੀ ਇਸ ਤਬਲਾਨ ਰੇਲਵੇ ਸਟੇਸ਼ਨ ਤੇ ਹੀ ਮਨਾਉਣਗੇ ਅਤੇ ਅਗਲੇ ਸਾਲ ਦੇ ਵੀ ਪ੍ਰੋਗਰਾਮ ਇੱਥੇ ਹੀ ਮਨਾਵਾਂਗੇ। ਉਹਨਾਂ ਕਿਹਾ ਕਿ ਅਸੀਂ ਉਹ ਸੂਰਮੇ ਨਹੀਂ ਜਿਹੜੇ ਮੈਦਾਨ ਛੱਡ ਕੇ ਭੱਜ ਜਾਂਦੇ ਹਨ। ਮੋਦੀ ਦੀ ਗਰਦਨ ਨੂੰ ਮਰੋੜ ਕੇ ਹੀ ਛੱਡਾਂਗੇ, ਇਹ ਅਸੀਂ ਵਾਅਦਾ ਕਰਦੇ ਹਾਂ।
ਸੰਘਰਸ਼ ਤਾਂ ਸਾਡਾ ਇਹ ਪਿਛਲੇ ਸਮੇਂ ਤੋਂ ਚੱਲਦਾ, ਜਦੋਂ ਅਸੀਂ ਪੰਦਰਾਂ ਤਰੀਕ ਤੋਂ ਲੈ ਕੇ ਬਾਈ ਤਰੀਕ ਤੱਕ ਕੈਪਟਨ ਦੇ ਮਹਿਲਾਂ ਵੱਲ ਉਹਦੇ ਸ਼ਹਿਰ ਵਿੱਚ ਬੈਠੇ ਹਾਂ। ਉਸ ਤੋਂ ਬਾਅਦ ਉਹ ਅਸੀਂ ਜਿਹੜਾ ਸਾਡਾ ਮੋਰਚਾ ਉਹਨੂੰ ਤਿੱਖਾ ਕੀਤਾ। ਉਹ ਮੋਰਚੇ ਨੂੰ ਅਸੀਂ ਨਾਭੇ ਰੇਲਵੇ ਟਰੈਕ ਤੇ ਬੌੜਾਂ ਗੇਟ ਪੁਲ ਪੁਲ ਥੱਲੇ ਲੈ ਕੇ ਗਏ ਹਾਂ। ਅੜਤਾਲੀ ਘੰਟਿਆਂ ਲਈ ਉੱਥੇ ਰੇਲ ਰੋਕੀ ਆ, ਸਰਕਾਰ ਨੂੰ ਚੇਤਾਵਨੀ ਦਿੱਤੀ ਆ ਵੀ ਤੁਹਾਡੇ ਜਿਹੜੇ ਆਰਡੀਨੈਂਸ ਨੇ ਇਹ ਲੋਕਾਂ ਲਈ ਘਾਤਕ ਨੇ, ਇਹਨਾਂ ਨੂੰ ਵਾਪਸ ਲਓ, ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਉਸ ਤੋਂ ਬਾਅਦ ਇਸ ਸੰਘਰਸ਼ ਨੂੰ ਅਸੀਂ ਹੋਰ ਤਿੱਖਾ ਕਰਕੇ ਪੂਰੇ ਪੰਜਾਬ ਦੇ ਵਿੱਚ ਚਾਲੀ ਪੰਤਾਲੀ ਥਾਵੇਂ ਅਸੀਂ ਮੋਰਚੇ ਲਾਏ ਨੇ, ਜਿਹਦੇ ਵਿੱਚ ਚਾਰ ਥਾਵੇਂ ਰੇਲ ਰੋਕੀ ਗਈ ਆ, ਚਾਰ ਬੀਜੇਪੀ ਮੰਤਰੀਆਂ ਦੀਆਂ ਕੋਠੀਆਂ ਰੋਕੀਆਂ ਗਈਆਂ ਨੇ, ਕਾਫੀ ਗਿਣਤੀ ਦੇ ਵਿੱਚ ਅਸੀਂ ਰਿਲਾਇੰਸ ਪੰਪ ਰੋਕੇ ਨੇ ਤੇ ਅਸੀਂ ਇਹ ਨਾਭੇ ਵਾਲਾ ਜਿਹੜਾ ਮੋਰਚਾ ਉਹਨੂੰ ਦਬਲਾਨ ਰੇਲਵੇ ਸਟੇਸ਼ਨ ਤੇ ਲੈ ਕੇ ਆਏ ਆ। ਇੱਥੇ ਅਸੀਂ ਇੱਕ ਤਰੀਕ ਤੋਂ ਲਗਾਤਾਰ ਮੋਰਚੇ ਦੇ ਵਿੱਚ ਬੈਠੇ ਆ, ਦਿਨ ਰਾਤ ਦਾ ਪੱਕਾ ਮੋਰਚਾ। ਬਹੁਤ ਨੌਜਵਾਨੀ, ਬੀਬੀਆਂ, ਭੈਣਾਂ, ਸਾਡੇ ਬੱਚੇ ਇਸ ਮੋਰਚੇ ਦਾ ਹਿੱਸਾ ਬਣ ਰਹੇ ਨੇ। ਲੋਕ ਤਾਕਤ ਬੇਹਿਸਾਬ ਇਕੱਠੀ ਹੋਈ ਆ, ਕਿਉਂਕਿ ਲੋਕ ਤਾਕਤ ਨੇ ਮੋਦੀ ਦੀ ਧੌਣ ਤੇ ਗੋਡਾ ਰੱਖਣਾ, ਉਸ ਤਾਂ ਹੀ ਇਹ ਆਰਡੀਨੈਂਸ ਰੱਦ ਹੋਣਗੇ। ਜਿੰਨਾ ਟਾਈਮ ਇਹ ਆਰਡੀਨੈਂਸ ਰੱਦ ਨਹੀਂ ਹੁੰਦੇ, ਕਿਸਾਨਾਂ ਦੇ ਹੱਕ ਦੀ ਕੋਈ ਗੱਲ ਨਹੀਂ ਉੱਠਦੀ, ਓਨਾ ਟਾਈਮ ਚਾਹੇ ਕਿੰਨੇ ਸਮਾਂ ਲੱਗ ਜੇ ਇੱਥੇ ਹੀ ਬੈਠਾਂਗੇ। ਦੁਸਹਿਰਾ ਵੀ ਉਰੇ ਮਨਾਵਾਂਗੇ ਇਸੇ ਰੇਲਵੇ ਸਟੇਸ਼ਨ ਤੇ ਦਬਲਾਨ ਵਿਖੇ। ਹੋ ਸਕਦਾ ਦੀਵਾਲੀ ਮਨਾਉਣੀ ਪੈਗੀ, ਉਹ ਵੀ ਉਰੀ ਮਨਾਵਾਂਗੇ, ਪਰ ਅਸੀਂ ਤਾਂ ਲੋਹੜੀ ਦੀ ਵੀ ਆਸ ਰੱਖਦੇ ਹਾਂ, ਇੱਥੇ ਹੀ ਬੈਠਾਂਗੇ, ਲੋਹੜੀ ਤੱਕ ਵੀ ਉਰੀ ਰਹਾਂਗੇ। ਜੇ ਗਾਹਾਂ ਵੀ ਸਰਕਾਰ ਨਾ ਮੰਨੀ, ਅਗਲੇ ਸਾਲ ਦੇ ਆਉਣ ਵਾਲੇ ਪ੍ਰੋਗਰਾਮ ਵੀ ਇੱਥੇ ਹੀ ਮਨਾ ਦਾਂਗੇ, ਪਰ ਮੈਦਾਨ ਛੱਡ ਕੇ ਨਹੀਂ ਜਾਵਾਂਗੇ। ਅਸੀਂ ਉਹ ਸੂਰਮੇ ਨਹੀਂ ਹੈਗੇ ਜਿਹੜੇ ਮੈਦਾਨ ਛੱਡ ਕੇ ਭੱਜਾਂਗੇ, ਮੋਦੀ ਦੀ ਧੌਣ ਨੂੰ ਮਰੋੜ ਕੇ ਭੱਜਾਂਗੇ, ਇਹ ਵਾਅਦਾ ਕਰਕੇ ਕਹਿੰਦੇ ਅਸੀਂ।
ਮੇਰਾ ਨਾਮ ਮਨਜੀਤ ਸਿੰਘ ਨਿਆਲ, ਜ਼ਿਲ੍ਹਾ ਪਟਿਆਲਾ ਪ੍ਰਧਾਨ ਬੀਕੇਯੂ ਏਕਤਾ ਉਗਰਾਹਾਂ। ਅਸੀਂ ਇੱਕ ਅਕਤੂਬਰ ਤੋਂ ਤਾਂ ਇਹ ਹੁਣ ਰੇਲਵੇ ਟਰੈਕਾਂ ਤੇ ਇਕੱਤੀ ਜਥੇਬੰਦੀਆਂ ਦੇ ਨਾਲ ਤਾਲਮੇਲ ਵਿੱਚ ਸੰਘਰਸ਼ 'ਚ ਬੈਠੇ ਹਾਂ, ਪਰ ਸਾਡੇ ਤਾਂ ਪੱਚੀ ਤਰੀਕ ਤੋਂ ਪਹਿਲਾਂ ਉਨੱਤੀ ਤੱਕ ਪਿੰਡ ਪੱਧਰੇ ਲੱਗੇ ਨੇ, ਫਿਰ ਪੰਦਰਾਂ ਤੋਂ ਬਾਈ ਤੱਕ ਸਾਡਾ ਪਟਿਆਲੇ ਮੋਰਚਾ ਤੇ ਫਿਰ ਸਾਡਾ ਚੌਵੀ ਤੋਂ ਛੱਬੀ ਤੱਕ ਰੇਲਵੇ ਟਰੈਕਾਂ ਤੇ ਰਿਹਾ, ਤੇ ਉਸ ਤੋਂ ਬਾਅਦ ਚੱਕ ਕੇ ਪੰਜਾਬ ਦੇ ਵਿੱਚ ਵਿਸ਼ਾਲ ਮੋਰਚੇ ਵੱਖ-ਵੱਖ ਥਾਵਾਂ ਤੇ ਵਧਾਏ ਨੇ। ਜੋ ਕੇਂਦਰ ਦੀ ਸਰਕਾਰ ਨੇ ਤਿੰਨ ਆਰਡੀਨੈਂਸ ਪਾਸ ਕੀਤੇ ਨੇ, ਜਿਹੜੇ ਲੋਕ ਵਿਰੋਧੀ ਨੇ, ਨਾ ਕਿ ਇਕੱਲੇ ਕਿਸਾਨਾਂ ਦੇ ਵਿਰੋਧ 'ਚ ਨੇ, ਉਹਨਾਂ ਨੂੰ ਲੈ ਕੇ ਅਸੀਂ ਦਿਨ ਰਾਤ ਦੇ ਧਰਨੇ ਪ੍ਰਦਰਸ਼ਨ ਪੱਕੇ ਮੋਰਚਿਆਂ ਦੇ ਵਿੱਚ ਡਟੇ ਹੋਏ ਹਾਂ। ਪੰਜਾਬ ਦੀਆਂ ਇਕੱਤੀ ਜਥੇਬੰਦੀਆਂ ਨਾਲ ਤਾਲਮੇਲ ਮੇ ਸੰਘਰਸ਼ 'ਚ ਬੀਕੇਯੂ ਉਗਰਾਹਾਂ ਵੱਲੋਂ ਚਾਲੀ ਤੋਂ ਵੱਧ ਥਾਵਾਂ ਤੇ ਪੰਜਾਬ 'ਚ ਮੋਰਚੇ ਲੱਗੇ ਹੋਏ ਨੇ। ਜਦੋਂ ਤੱਕ ਇਹ ਕੇਂਦਰ ਦੀ ਸਰਕਾਰ ਤੇ ਆ ਕਾਰਪੋਰੇਟ ਘਰਾਣਿਆਂ ਦੀ ਅਸੀਂ ਬਾਂਹ ਮਰੋੜੀ ਆ, ਜਿਹੜੇ ਇਹਨਾਂ ਦੇ ਪੰਪ ਰੋਕੇ ਨੇ, ਰੇਲਵੇ ਰੋਕੀਆਂ ਨੇ ਤੇ ਟੋਲ ਪਲਾਜ਼ੇ ਰੋਕੇ ਨੇ ਤੇ ਇਹਨਾਂ ਦੇ ਮਾਲ ਰੋਕੇ ਨੇ, ਉਦੋਂ ਤੱਕ ਇਹ ਸਾਡੇ ਸੰਘਰਸ਼ ਜਾਰੀ ਰਹਿਣਗੇ। ਜਦੋਂ ਤੱਕ ਇਹ ਆਰਡੀਨੈਂਸਾਂ ਨੂੰ ਭਾਜਪਾ ਬੀਜੇਪੀ ਸਰਕਾਰ ਇਹ ਨਹੀਂ ਕਹਿੰਦੀ ਕਿ ਲੋਕ ਵਿਰੋਧੀ ਨੇ, ਸਾਤੋਂ ਇਹ ਗਲਤ ਲਾਗੂ ਹੋਏ ਨੇ, ਇਹਨਾਂ ਦੇ ਵਿੱਚ ਜਾਂ ਸੋਧ ਨਹੀਂ ਕਰਦੇ ਜਾਂ ਕੋਈ ਅਜਿਹਾ ਕਾਨੂੰਨ ਨਹੀਂ ਬਣਾਉਂਦੇ ਜੋ ਲੋਕਾਂ ਦੇ ਪੱਖੀ ਹੋਵੇ। ਉਹਦੇ ਸਬੰਧ ਦੇ ਵਿੱਚ ਜਦੋਂ ਤੱਕ ਪੰਜਾਬ ਸਟੇਟ ਕਮੇਟੀ ਦੇ ਫੈਸਲੇ ਮੁਤਾਬਕ ਇਹ ਸਾਡਾ ਦਿਨ ਰਾਤ ਦਾ ਮੋਰਚਾ ਲਗਾਤਾਰ ਜਾਰੀ ਹੈ।
ਬਿਠਾਈ ਬੈਠੇ ਨੇ ਇੱਥੇ, ਮਦਦ ਉਹਨਾਂ ਨੇ ਕੀ ਕਰਨੀ ਹੈ? ਅਸੀਂ ਤਾਂ ਆਪਦੀ ਰਾਖੀ ਆਪ ਕਰਨੀ ਪਊ ਸਾਨੂੰ। ਸਾਡੇ ਤਾਂ ਦੇ ਹੱਕ ਖੋਹ ਰਹੇ ਨੇ ਇਹ, ਮਦਦ ਸਾਡੀ ਕੀ ਕਰਨਗੇ? ਸੱਤਰ ਸਾਲ ਹੋ ਗਏ ਸਾਨੂੰ ਉਹਨਾਂ ਨੂੰ ਹੈਰਾਨ ਕਰਦਿਆਂ ਨੂੰ। ਇਹ ਤਾਂ ਸਾਨੂੰ ਆਪ ਆਪਦਾ ਚੱਕਣਾ ਪਊ ਤਾਂ ਕੁਛ ਵੱਲ ਲੱਗੇ ਗੱਲੇ ਲੱਗੂਗੀ।
ਇਹ ਜੋ ਕਹਿੰਦੇ
ਹਾਂਜੀ ਹਾਂ, ਦਿਨ ਰਾਤ ਦਿਨ ਰਾਤ, ਚਾਹੇ ਸਾਡੀ ਫਸਲ ਵੀ ਪੱਕ ਜਾਏ, ਅਸੀਂ ਇੱਥੇ ਹੀ ਰਹਿਣਾ, ਫਸਲ ਖਰਾਬ ਹੋ ਜਾਏ ਫਸਲ ਸਾਡੀ, ਅਸੀਂ ਇੱਥੇ ਧਰਨਾ ਨਹੀਂ ਛੱਡਣਾ ਹੈਗਾ ਜਿੰਨਾ ਚਿਰ ਸਾਡੇ ਨਾਲ ਕੋਈ ਫੈਸਲਾ ਨਹੀਂ ਕਰਦੇ।
ਤੇ ਜੀ ਵੀ ਅ, ਅੱਗੇ ਦੁਸਹਿਰਾ ਦਿਵਾਲੀ ਆ ਰਿਹਾ, ਤਿਉਹਾਰ ਆ ਰਹੇ, ਤੁਸੀਂ ਕਿੱਥੇ ਮਤਲਬ ਮਨਾ?
ਅਸੀਂ ਇੱਥੇ ਹੀ ਮਨਾਵਾਂਗੇ ਜੀ। ਜਿੰਨਾ ਚਿਰ ਉੱਧਰ ਕੋਈ ਸਾਡਾ ਫੈਸਲਾ ਨਹੀਂ ਸਾਨੂੰ ਦੱਸਦੇ ਨਹੀਂ, ਕੋਈ ਗੱਲ ਨਹੀਂ ਸਾਡੇ ਨਾਲ ਕਰਦੇ, ਓਨਾ ਚਿਰ ਅਸੀਂ ਇੱਥੇ ਹੀ ਬੈਠਾਂਗੇ, ਅਸੀਂ ਉੱਠਦੇ ਨਹੀਂ ਹੈਗੇ।
ਨਾਭਾ ਤੋਂ ਤਰੁਣ ਮਹਿਤਾ ਦੀ ਰਿਪੋਰਟ, S M Z News.